ਪੰਜਾਬੀ ਗਾਇਕ ਅਤੇ ਅਦਾਕਾਰ ਪਰਮੀਸ਼ ਵਰਮਾ ਦੀ ਫਿਲਮ ਸ਼ੇਰਾ ਦੀ ਸ਼ੂਟਿੰਗ ਅੰਬਾਲਾ ਦੇ ਵਿੱਚ ਚੱਲ ਰਹੀ ਹੈ। ਇਸ ਦੌਰਾਨ ਫਿਲਮ ਦੇ ਸੈੱਟ ਤੇ ਹਾਦਸਾ ਵਾਪਰ ਗਿਆ ਅਤੇ ਪਰਮੀਸ਼ ਵਰਮਾ ਜ਼ਖਮੀ ਹੋ ਗਏ। ਇਸ ਦੌਰਾਨ ਉਹਨਾਂ ਦੇ ਚਿਹਰੇ ਤੇ ਕੱਚ ਦਾ ਟੁਕੜਾ ਲੱਗਿਆ। ਇਸ ਤੋਂ ਬਾਅਦ ਗਾਇਕ ਨੂੰ ਤੁਰੰਤ ਹਸਪਤਾਲ ਲਿਜਾਇਆ ਗਿਆ। ਫਿਲਹਾਲ ਫਿਲਮ ਸ਼ੇਰਾ ਦੀ ਸ਼ੂਟਿੰਗ ਨੂੰ ਰੋਕ ਦਿੱਤਾ ਗਿਆ ਹੈ ਤੇ ਪਰਮੀਸ਼ ਵਰਮਾ ਵੀ ਹੁਣ ਠੀਕ ਨੇ। ਇਸ ਬਾਰੇ ਗਾਇਕ ਨੇ ਖੁਦ ਆਪਣੇ ਇੰਸਟਾਗ੍ਰਾਮ ਸਟੋਰੀ ਤੇ ਪੋਸਟ ਸਾਂਝੀ ਕਰਕੇ ਜਾਣਕਾਰੀ ਦਿੱਤੀ ਹੈ। ਪਰਮੀਸ਼ ਵਰਮਾ ਨੇ ਕਾਰ ਦੇ ਅੰਦਰਲੇ ਹਿੱਸੇ ਦੀ ਫੋਟੋ ਸ਼ੇਅਰ ਕੀਤੀ, ਜਿਸ ਵਿੱਚ ਕੱਚ ਦੇ ਟੁਕੜੇ ਟੁੱਟੇ ਹੋਏ ਨਜ਼ਰ ਆ ਰਹੇ ਨੇ। ਪੋਸਟ ਸ਼ੇਅਰ ਕਰਦੇ ਹੋਏ ਗਾਇਕ ਨੇ ਗੁਰਬਾਣੀ ਦੀ ਇੱਕ ਤੁਕ ਲਿਖਦੇ ਅੱਗੇ ਲਿਖਿਆ, "ਸ਼ੇਰਾ ਦੇ ਸੈੱਟ ਤੇ ਇੱਕ ਮੈਸ਼ਅਪ ਹੋਇਆ, ਰੱਬ ਦੀ ਕਿਰਪਾ, ਮੈਂ ਠੀਕ ਹਾਂ, ਤੁਹਾਡੇ ਸਾਰਿਆਂ ਦੇ ਪਿਆਰ ਅਤੇ ਚਿੰਤਾ ਦੇ ਲਈ ਧੰਨਵਾਦੀ ਹਾਂ।" ਮਿਲੀ ਜਾਣਕਾਰੀ ਅਨੁਸਾਰ ਸ਼ੂਟਿੰਗ ਦੌਰਾਨ ਗਾਇਕ ਪਰਮੀਸ਼ ਵਰਮਾ ਆਪਣੀ ਕਾਰ ਦੇ ਵਿੱਚ ਬੈਠੇ ਸਨ। ਸ਼ੂਟਿੰਗ ਵਿੱਚ ਇਸਤੇਮਾਲ ਕੀਤੇ ਜਾਣ ਵਾਲੀਆਂ ਨਕਲੀ ਗੋਲੀਆਂ ਉਹਨਾਂ ਦੀ ਕਾਰ ਦੇ ਸ਼ੀਸ਼ੇ ਤੇ ਲੱਗ ਗਈ, ਜਿਸ ਕਾਰਨ ਸ਼ੀਸ਼ਾ ਟੁੱਟ ਗਿਆ ਅਤੇ ਕੱਚ ਦੇ ਟੁਕੜੇ ਪਰਮੀਸ਼ ਵਰਮਾ ਦੇ ਚਿਹਰੇ ਤੇ ਲੱਗ ਗਏ। ਫਿਲਹਾਲ ਗਾਇਕ ਸੁਰੱਖਿਅਤ ਹਨ। ਇਸ ਬਾਰੇ ਗਾਇਕ ਨੇ ਖੁਦ ਜਾਣਕਾਰੀ ਦਿੱਤੀ। ਪਰਮੀਸ਼ ਵਰਮਾ ਇਸ ਸਮੇਂ ਆਪਣੀ ਫਿਲਮ ਸ਼ੇਰਾ ਦੀ ਸ਼ੂਟਿੰਗ ਦੇ ਵਿੱਚ ਬਿਜ਼ੀ ਚੱਲ ਰਹੇ ਨੇ। ਹਾਲਾਂਕਿ ਹੁਣ ਇਸ ਹਾਦਸੇ ਤੋਂ ਬਾਅਦ ਸ਼ੂਟਿੰਗ ਨੂੰ ਰੋਕ ਦਿੱਤਾ ਗਿਆ ਹੈ। ਦੱਸ ਦਈਏ ਕਿ ਪਰਮੀਸ਼ ਵਰਮਾ ਸਿਰਫ ਗਾਇਕ ਹੀ ਨਹੀਂ, ਸਗੋਂ ਅਦਾਕਾਰ ਵੀ ਨੇ। ਜੇਕਰ ਪਰਮੀਸ਼ ਵਰਮਾ ਦੀਆਂ ਫਿਲਮਾਂ ਬਾਰੇ ਗੱਲ ਕਰੀਏ ਤਾਂ ਇਹਨਾਂ ਫਿਲਮਾਂ ਦੇ ਵਿੱਚ ਤਬਾਹ, ਦਿਲ ਦੀਆਂ ਗੱਲਾਂ, ਰੋਕੀ ਮੈਂਟਲ, ਜਿੰਦੇ ਮੇਰੀਏ, ਸਿੰਘਮ, ਮੈਂ ਤੇ ਬਾਪੂ ਆਦਿ ਫਿਲਮਾਂ ਸ਼ਾਮਿਲ ਨੇ।